ਬਹੁਤ ਸੰਕਟ ਵਿੱਚ ਹੈ। ਮੇਰੇ ਨਾਲ ਸਨਮਾਨਿਤ ਮੰਚ ਔਰ ਪਿਆਰੇ ਪੱਤਰਕਾਰ ਬੰਧੂਓ, ਇਹ ਜੋ ਪੰਜਾਬ ਦਾ ਸੰਕਟ ਹੈ, ਇਹ ਐਸਾ ਹੀ ਆ ਗਿਆ ਕਿ ਜਿਸ ਤਰ੍ਹਾਂ 1975 ਵਿੱਚ ਡਰ ਕੇ, ਲੋਕਾਂ ਦੇ ਮਤਾਂ ਤੋਂ ਘਬਰਾ ਕੇ, ਆਪਣੀ ਨਾਕਾਮੀ ਤੋਂ ਘਬਰਾ ਕੇ ਇੰਦਰਾ ਗਾਂਧੀ ਜੀ ਨੇ ਉਸ ਵੇਲੇ ਦੇਸ਼ ਵਿੱਚ ਐਮਰਜੈਂਸੀ ਲਾ ਦਿੱਤੀ ਸੀ, ਜਦੋਂ ਉਹਨਾਂ ਦੀ ਗੱਦੀ ਤੇ ਖਤਰਾ ਆਇਆ ਸੀ। ਤੇ ਅੱਜ ਪੰਜਾਬ ਵਿੱਚ ਵੀ ਉਹੀ ਹਾਲਾਤ ਜਿਹੜੇ ਨੇ 2025 ਚ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਦਾ ਕਰਤੇ ਨੇ ਕਿ ਇਹ ਉਸ ਤਰ੍ਹਾਂ ਦਾ ਹੀ ਸਮੇਂ ਆਇਆ ਹੈ ਕਿ ਜਦੋਂ ਇਹ ਸਰਕਾਰ ਹਰ ਪਲੇਟਫਾਰਮ ਤੇ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ, ਅੱਜ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਜਿੱਦਾਂ ਦਿੱਲੀ ਤੋਂ ਰੁਖਸਤੀ ਹੋ ਗਈ ਉਹਨਾਂ ਦੀ, ਦਿੱਲੀ ਦੇ ਵੋਟਰਾਂ ਨੇ ਉਹਨਾਂ ਤੋਂ ਛੁਟਕਾਰਾ ਪਾ ਲਿਆ ਹੈ ਤੇ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਪੰਜਾਬ ਵਿੱਚ ਵੀ ਇਹੀ ਜਿਹੜਾ ਹੈ ਇਹ ਦੁਬਾਰਾ ਹੋਣ ਵਾਲਾ ਹੈ 2027 ਦੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ। ਤੇ ਪੰਜਾਬ ਵਿੱਚ ਵੀ ਇੱਕ ਜਿਹੜੀ ਹੈ ਉਹ ਆਤੰਕ ਦੀ, ਜਿਹਨੂੰ ਕਹਿ ਸਕਦੇ ਹਾਂ, ਐਮਰਜੈਂਸੀ ਲਾ ਦਿੱਤੀ ਗਈ ਹੈ ਕਿ ਜਿਹਦੇ ਵਿੱਚ ਸਰਕਾਰੀ ਤਾਕਤ ਦਾ ਦੁਰਉਪਯੋਗ ਕੀਤਾ ਜਾ ਰਿਹਾ। ਇੱਕ ਤੇ ਅੱਜ ਜੋ ਅਸੀਂ ਕਹਿੰਦੇ ਰਹੇ ਹਾਂ, ਉਹਦਾ ਪ੍ਰਮਾਣ, ਉਹਦਾ ਜਿਹਨੂੰ ਕਹਿ ਸਕਦੇ ਹਾਂ ਪ੍ਰੂਫ ਕਹਿ ਲਓ ਅੰਗਰੇਜ਼ੀ ਦੇ ਵਿੱਚ, ਉਹਨੂੰ ਅੱਜ ਆਮ ਆਦਮੀ ਪਾਰਟੀ ਨੇ ਵੀ ਸਿੱਧ ਕਰਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਲੱਗ ਰਿਹਾ ਹੈ ਕਿ 2027 ਦੇ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਬਣਨ ਜਾ ਰਿਹਾ ਹੈ। ਸੋ ਇਹ ਇੱਥੋਂ ਨਜ਼ਰ ਆਉਂਦਾ ਹੈ ਕਿ ਰਣਜੀਤ ਸਿੰਘ ਗਿੱਲ, ਜਿਹੜੇ ਕਿ ਦੋ ਵਾਰੀ ਇਲੈਕਸ਼ਨ ਲੜ ਚੁੱਕੇ ਨੇ ਖਰੜ ਵਿਧਾਨ ਸਭਾ ਤੋਂ, ਬੜੇ ਸੀਨੀਅਰ ਅਕਾਲੀ ਨੇਤਾ ਰਹੇ, ਇੱਕ ਦਿਨ ਪਹਿਲੇ ਤੱਕ ਤੇ ਉਹਨਾਂ ਤੇ ਕੋਈ ਦੋਸ਼ ਨਹੀਂ ਸੀ। ਇੱਕ ਦਿਨ ਪਹਿਲੇ 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਨੂੰ ਕਿਸੇ ਜਗ੍ਹਾ ਵੀ ਤੰਗ ਨਹੀਂ ਕੀਤਾ ਗਿਆ। ਪਰ ਅੱਜ ਜਿਸ ਵੇਲੇ ਇਹ ਪਿੱਛੇ ਲੱਗੇ ਸੀ ਆਮ ਆਦਮੀ ਪਾਰਟੀ ਵਾਲੇ, ਰਣਜੀਤ ਸਿੰਘ ਗਿੱਲ ਹੋਰੀ ਇੱਕ ਰਸੂਖ ਵਾਲੇ ਨੇਤਾ ਨੇ ਉਸ ਖੇਤਰ ਦੇ, ਤੇ ਉਹਨਾਂ ਦਾ ਮਨ ਬਣਿਆ, ਲੋਕਤੰਤਰ ਹੈ, ਲੋਕਤੰਤਰ ਵਿੱਚ ਤੁਸੀਂ ਕਿਸੇ ਵੀ ਪਾਰਟੀ ਜਾ ਸਕਦੇ ਹੋ, ਤੁਹਾਨੂੰ ਜਿਹੜੀ ਫਰੀਡਮ ਆਫ ਸਪੀਚ ਹੈ, ਜਿਹੜੀ ਅਭਿਵਿਅਕਤੀ ਹੈ ਬੋਲਣ ਦੀ, ਉਹ ਹੈ, ਆਜ਼ਾਦੀ ਹੈ ਬੋਲਣ ਦੀ। ਇਸੇ ਤਰ੍ਹਾਂ ਜੇ ਕੋਈ ਰਾਜਨੀਤੀ ਜਾਣਾ ਚਾਹੁੰਦਾ ਹੈ ਤੇ ਕਿਹੜੀ ਪਾਰਟੀ ਜਾਣਾ ਚਾਹੁੰਦਾ ਹੈ, ਕਿਹੜੀ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦਾ ਹੈ, ਇਹ ਆਜ਼ਾਦੀ ਜਿਹੜੀ ਹੈ ਉਹ ਹਰ ਦੇਸ਼ ਵਾਸੀ ਨੂੰ ਮਿਲੀ ਹੈ, ਪੰਜਾਬ ਵਾਸੀ ਨੂੰ ਮਿਲੀ ਹੈ।
ਪਰ ਜਦੋਂ ਇਹ ਆਮ ਆਦਮੀ ਪਾਰਟੀ ਵਾਲੇ ਰਣਜੀਤ ਸਿੰਘ ਗਿੱਲ, ਜਿਹੜੇ ਬੜੇ ਵੱਡੇ ਵਿਵਸਾਈ ਵੀ ਨੇ, ਗਿਲਕੋ ਨਾਂ ਦੀ ਉਹਨਾਂ ਦੀ ਬੜੀ ਵੱਡੀ ਸੰਸਥਾ ਜਿਹੜੀ ਹੈ, ਵਪਾਰਿਕ ਸੰਸਥਾ ਜਿਹੜੀ ਹੈ, ਉਹ ਚੱਲਦੀ ਹੈ, ਤੇ ਇਹ ਅਸਫਲ ਹੋ ਗਏ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਨ ਤੋਂ। ਔਰ ਉਹਨਾਂ ਨੂੰ, ਗਿੱਲ ਸਾਹਿਬ ਨੂੰ ਇਹ ਨਜ਼ਰ ਆਇਆ ਕਿ ਪੰਜਾਬ ਦਾ ਭਵਿੱਖ ਜਿਹੜਾ ਹੈ, ਉਹ ਭਾਰਤ ਵਾਂਗੂ ਹੀ ਜੇ ਸੁਰੱਖਿਅਤ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਵਿੱਚ ਪੰਜਾਬ ਵਿੱਚ ਭਾਜਪਾ ਪਾਰਟੀ ਦੇ ਹੱਥਾਂ 'ਚ ਹੀ ਸੁਰੱਖਿਅਤ ਹੈ। ਤੇ ਮਨ ਦੇ ਨਾਲ ਉਹਨਾਂ ਨੇ ਭਾਜਪਾ ਪਾਰਟੀ ਜੁਆਇਨ ਕੀਤੀ, ਜੋ ਅਧਿਕਾਰ ਹਰੇਕ ਨੂੰ ਹੀ ਹੈ। ਪਰ ਤੁਸੀਂ ਦੇਖੋ ਕਿ 3.5 ਸਾਲ ਤੋਂ ਗਿੱਲ ਸਾਹਿਬ ਤੇ ਕੋਈ ਕਿਸੇ ਤਰ੍ਹਾਂ ਦੀ ਆਰੋਪ ਨਹੀਂ, ਕੋਈ ਛਾਇਆ ਨਹੀਂ, ਕੋਈ ਕੁਝ ਨਹੀਂ। ਪਰ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਹਰਿਆਣਾ ਪ੍ਰਦੇਸ਼ ਦੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਆ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਾਇਆ ਔਰ ਮੈਂਬਰ ਵੀ ਬਣਾਇਆ ਅਨਕੰਡੀਸ਼ਨਲ, ਕੋਈ ਕੰਡੀਸ਼ਨ ਨਹੀਂ ਗਿੱਲ ਸਾਹਿਬ ਨੇ ਰੱਖੀ। ਰਣਜੀਤ ਸਿੰਘ ਗਿੱਲ ਹੋਰਾਂ ਨੇ ਕਿਹਾ ਕਿ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਮੈਂ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਤੇ ਮੈਂ ਹੁਣ ਸਮਝਣਾ ਕਿ ਅਕਾਲੀ ਦਲ ਤੋਂ ਬਿਹਤਰ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪਲੇਟਫਾਰਮ ਲੱਗਦਾ ਹੈ। ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਅਕਾਲੀ ਦਲ, ਭਾਜਪਾ ਦਾ ਪਲੇਟਫਾਰਮ ਸਭ ਤੋਂ ਬਿਹਤਰ ਹੈ ਪੰਜਾਬੀਆਂ ਦੇ ਲਈ। ਤੇ ਸਵੇਰੇ ਹੀ ਰੇਡ, ਸਵੇਰੇ ਹੀ ਵਿਜੀਲੈਂਸ ਉਹਨਾਂ ਦੇ ਘਰ ਜਾ ਪਹੁੰਚੀ। ਮੈਂ ਮਾਨ ਸਾਹਿਬ ਤੋਂ, ਦੇਖੋ, ਕਾਨੂੰਨੀ ਕਾਰਵਾਈ ਅਸੀਂ ਕੋਈ ਵਿਘਨ ਨਹੀਂ ਪਾਉਂਦੇ, ਅਸੀਂ ਇਮਾਨਦਾਰ ਪਾਰਟੀ ਆ, ਅਸੀਂ ਇਮਾਨਦਾਰੀ ਨਾਲ ਕੰਮ ਕਰਨੇ ਆ। ਪਰ ਮਾਨ ਸਾਹਿਬ, ਜੇ ਤੁਹਾਨੂੰ ਇਹ ਸ਼ੱਕ ਸੀ ਤੇ 3.5 ਸਾਲ ਗਿਲਕੋ ਕੰਪਨੀ ਦੇ ਉਹਨਾਂ ਦੀ ਕਦੋਂ ਦੀ ਚੱਲ ਰਹੀ ਹੈ, ਸਭ ਦੇ ਸਾਹਮਣੇ ਚੱਲ ਰਹੀ ਹੈ, ਉਦੋਂ ਤਾਂ ਰਣਜੀਤ ਸਿੰਘ ਗਿੱਲ ਜੀ ਤੁਹਾਨੂੰ ਮਾੜੇ ਨਹੀਂ ਲੱਗੇ। ਤੇ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ, ਉਸ ਤੋਂ ਅਗਲੇ ਦਿਨ ਹੀ ਤੁਸੀਂ ਤਾਕਤ ਅਜਮਾਇਸ਼ ਕਰਨ ਲੱਗ ਪਏ। ਮੈਂ ਤਾਂ ਮਾਨ ਸਾਹਿਬ ਨੂੰ ਇਹੀ ਕਹਾਂਗਾ ਕਿ ਤਾਕਤ ਮਾਨ ਸਾਹਿਬ ਲੋਕਾਂ ਨੇ ਦਿੱਤੀ ਹੈ। ਕੱਲ ਦਾ ਦਿਨ ਸੀ, ਤੁਸੀਂ ਲਾਫਟਰ ਸ਼ੋਅ ਦੇ ਵਿੱਚ ਪਰਫਾਰਮ ਕਰ ਰਹੇ ਸੀ, ਤੁਸੀਂ ਪ੍ਰੋਫੈਸ਼ਨ ਹੀ ਸੀਗੇ, ਤੁਸੀਂ ਖੁਦ ਸੁਪਨੇ 'ਚ ਨਹੀਂ ਸੋਚਿਆ। ਜਦੋਂ ਮੈਂ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ, ਤੇ ਮਾਨ ਸਾਹਿਬ ਵੀ, ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀ, ਉਦੋਂ ਸੁਪਨੇ ਹੀ ਨਹੀਂ ਮਾਨ ਸਾਹਿਬ ਨੇ ਸੋਚਿਆ ਹੋਣਾ ਕਿ ਉਹ ਮੁੱਖ ਮੰਤਰੀ ਬਣ ਜਾਣਗੇ। ਤੇ ਇੱਥੇ ਤਾਂ ਕਈ ਮੁੱਖ ਮੰਤਰੀ ਆਏ ਜੀ। ਇਹ ਜਦ ਦਾ ਆਜ਼ਾਦ ਹੋਇਆ ਹੈ ਪੰਜਾਬ, ਜਿੱਥੇ ਇੱਥੇ ਪ੍ਰਤਾਪ ਸਿੰਘ ਕੈਰੋਂ ਜੀ ਆਏ, ਇੱਥੇ ਗਿਆਨੀ ਜੈਲ ਸਿੰਘ ਜੀ ਆਏ, ਇੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ, ਇੱਥੇ CaptAmarinderSingh ਜੀ ਆਏ, ਹੋਰ ਵੀ ਆਏ ਔਰ ਉਹਨਾਂ ਦਾ ਸਮਾਂ ਖਤਮ ਹੋਇਆ। ਬਾਦਲ ਸਾਹਿਬ ਤੇ ਪੰਜ ਵਾਰੀ ਬਣੇ, ਫੇਰ ਵੀ ਇੱਕ ਦਿਨ ਉਹ ਰਿਟਾਇਰ ਹੋਏ ਤੇ ਹੁਣ ਰਿਟਾਇਰਮੈਂਟ ਦਾ ਤੁਹਾਡਾ ਸਮਾਂ ਆ ਗਿਆ।
ਇਹ ਮਾੜੀਆਂ ਯਾਦਾਂ ਕਿਉਂ ਦੇ ਰਹੇ ਹੋ? ਇਹ ਪਾਵਰ ਤੇ ਨਹੀਂ ਰਹਿਣੀ ਹਮੇਸ਼ਾ, ਜਿਹਦੀ ਦੁਰਵਰਤੋਂ ਤੁਸੀਂ ਸ਼ੁਰੂ ਕਰਤੀ ਹੈ। ਔਰ ਇਹ ਵੀ ਮੰਨ ਲਓ ਕਿ ਦੁਨੀਆ ਦਾ ਇਤਿਹਾਸ ਕਹਿੰਦਾ ਹੈ ਕਿ ਜਿਹੜੇ ਡਿਕਟੇਟਰ ਨੇ, ਜਿਹੜੇ ਤਾਨਾਸ਼ਾਹ ਭਾਵਨਾ ਆ ਜਾਂਦੀ ਹੈ ਜਿਹਨਾਂ ਦੇ ਮਨ ਦੇ ਵਿੱਚ, ਉਹਨਾਂ ਦਾ ਸਰਵਨਾਸ਼ ਹੋਇਆ ਹੀ ਹੋਇਆ। ਤੁਸੀਂ ਹਿਟਲਰ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਤੁਸੀਂ ਮੁਸਲੋਨੀ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਸੱਦਾਮ ਹੁਸੈਨ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਪਾਕਿਸਤਾਨ ਦੇ ਵਿੱਚ ਦੇਖ ਲਓ, ਜਰਨੈਲ ਸੀ ਜਿਹੜੇ, ਉਹ ਕਈ ਜਰਨੈਲ ਸੀ, ਅਯੂਬ ਖਾਨ ਤੋਂ ਲੈ ਕੇ ਯਾਹੀਆ ਖਾਨ ਸੀ, ਖਤਮ ਹੋ ਗਏ। ਤੇ ਅੱਜ ਇੰਦਰਾ ਗਾਂਧੀ ਜੀ ਦਾ ਲੈ ਲਓ, ਤੇ ਇੰਦਰਾ ਗਾਂਧੀ ਜੀ ਨੂੰ ਵੀ ਜਦੋਂ 1977 ਵਿੱਚ ਚੁਣਾਵ ਹੋਇਆ ਐਮਰਜੈਂਸੀ ਤੋਂ ਬਾਅਦ, ਜਦੋਂ ਉਹਨਾਂ ਨੇ ਤਾਕਤ ਦਾ ਦੁਰਵਰਤੋਂ ਕੀਤੀ ਸੀ ਇੰਦਰਾ ਗਾਂਧੀ ਜੀ ਨੇ, ਤੇ ਉਸ ਵੇਲੇ ਪ੍ਰੈਸ ਦਾ ਵੀ ਮੂੰਹ ਬੰਦ, ਨੇਤਾ ਵੀ ਬੰਦ, ਸਾਰੇ ਹੀ ਜੇਲ੍ਹਾਂ 'ਚ। ਪਰ ਹਾਲ ਕੀ ਹੋਇਆ ਕਿ ਪਹਿਲੀ ਵਾਰੀ ਕਾਂਗਰਸ ਹਾਰੀ ਤੇ ਇੰਦਰਾ ਗਾਂਧੀ ਜੀ ਨੂੰ ਵੱਡੇ ਵੋਟਾਂ ਦੇ ਨਾਲ ਪੰਜਾਬ ਦੇਸ਼ ਦੀ ਜਨਤਾ ਨੇ ਕਰਾਰੀ ਹਾਰ ਦਿੱਤੀ ਸੀ। ਇਹ ਇਸ ਦੇਸ਼ ਦੀ ਭਾਵਨਾ ਹੈ ਮਾਨ ਸਾਹਿਬ, ਇਹ ਇਸ ਪੰਜਾਬ ਦੀ ਭਾਵਨਾ ਹੈ ਮਾਨ ਸਾਹਿਬ। ਵੱਡੇ ਵੱਡੇ ਲੋਕਾਂ ਨੂੰ, ਹੁਣ ਤੁਸੀਂ ਵੀ ਚੁਣਾਵ ਲੜਿਆ ਆਮ ਆਦਮੀ ਪਾਰਟੀ ਨੇ, ਚਾਹੇ ਤੁਸੀਂ ਮਾਨ ਸਾਹਿਬ ਗੁੰਮਰਾਹ ਕਰਨ ਵਿੱਚ ਕਾਮਯਾਬ ਹੋ ਗਏ ਲੋਕਾਂ ਨੂੰ, ਝੂਠੇ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਤਾ। ਤੇ ਉਸ ਵੇਲੇ 92 ਹੀ ਦੇਖੋ, ਵੱਡੇ ਵੱਡੇ ਲੀਡਰ ਜਿਹੜੇ ਸੀ ਉਹ ਚੁਣਾਵ ਹਾਰ ਗਏ। ਪਰ ਹੁਣ ਤੁਸੀਂ ਫੇਰ ਸਬਕ ਨਹੀਂ ਸਿੱਖਿਆ। ਅੱਜ ਸਾਲ ਰਹਿ ਗਿਆ ਤੁਹਾਡੀ ਸਰਕਾਰ ਨੂੰ, ਤੇ ਅੱਜ ਤੁਸੀਂ ਵੀ ਉਸੇ ਹੀ ਰਸਤੇ ਚੱਲ ਪਏ ਤਾਨਾਸ਼ਾਹੀ ਦੇ, ਕਿ ਤੁਸੀਂ ਡਰਾਉਣ ਦੀ ਰਾਜਨੀਤੀ ਸ਼ੁਰੂ ਕਰਤੀ, ਤੁਸੀਂ ਧਮਕਾਉਣ ਦੀ ਰਾਜਨੀਤੀ ਸ਼ੁਰੂ ਕਰਤੀ। ਮੈਂ ਲੁਧਿਆਣਾ ਪਾਰਟੀ ਦੇ ਬਾਈ ਇਲੈਕਸ਼ਨ ਵਿੱਚ ਸੀ, ਔਰ ਸਾਨੂੰ ਪਤਾ ਲੱਗ ਰਿਹਾ ਸੀ ਕਿ ਸੱਤਾ ਦਾ ਦੁਰਉਪਯੋਗ ਹੋ ਰਿਹਾ ਹੈ, ਸਰਕਾਰੀ ਅਧਿਕਾਰੀਆਂ ਦਾ ਖੁੱਲ੍ਹ ਕੇ ਭਗਵੰਤ ਮਾਨ ਜੀ ਦੀ ਸਰਕਾਰ ਦੁਰਉਪਯੋਗ ਕਰ ਰਹੀ ਹੈ। ਉੱਥੋਂ ਦੇ ਉਦਯੋਗਪਤੀ, ਵੱਡੇ ਵੱਡੇ ਲੀਡਰ, ਉੱਥੋਂ ਦੇ ਸਮਾਜਿਕ ਧਾਰਮਿਕ ਲੀਡਰਾਂ ਨੂੰ ਧਮਕੀਆਂ ਦਿੱਤੀਆਂ ਮਾਨ ਸਾਹਿਬ ਤੁਹਾਡੀ ਸਰਕਾਰ ਨੇ ਅਲੱਗ-ਅਲੱਗ ਮਾਧਿਅਮਾਂ ਤੋਂ, ਕਿ ਸਟੇਟਮੈਂਟਾਂ ਦਵਾਈਆਂ ਉਹਨਾਂ ਤੋਂ ਜ਼ਬਰਦਸਤੀ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ। ਤੇ ਚਲੋ ਬਾਈ ਇਲੈਕਸ਼ਨ ਸੀ, ਤੁਹਾਡੀ ਉਹ ਜਿਹੜੀ ਸ਼ਤਰੰਜ ਸੀ ਉਹ ਚੱਲ ਗਈ, ਪਰ ਹੁਣ ਬਾਈ ਇਲੈਕਸ਼ਨ ਨਹੀਂ ਆਣਾ ਮਾਨ ਸਾਹਿਬ। 2027 ਦੇ ਵਿੱਚ ਸਾਰੇ ਪੰਜਾਬ ਦੀਆਂ 117 ਸੀਟਾਂ ਦਾ ਚੁਣਾਵ ਆਣਾ ਹੈ। ਔਰ ਤੁਹਾਡੀ ਇਹ ਤਾਕਤ ਦੀ ਦੁਰਵਰਤੋਂ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਨੇ 6 ਮਹੀਨੇ ਪਹਿਲੇ ਹੀ ਤੁਹਾਡੇ ਤੋਂ ਸਾਰੀ ਤਾਕਤਾਂ ਖੋਹ ਲੈਣੀ ਹੈ। ਤੁਸੀਂ ਦੁਰਵਰਤੋਂ, ਬਾਈ ਇਲੈਕਸ਼ਨ ਜਿੱਤ ਲਓ ਤੁਸੀਂ ਪਿਛਲੇ ਦਰਵਾਜ਼ੇ ਤੋਂ, ਸੱਤਾ ਦਾ ਦੁਰਉਪਯੋਗ ਕਰਕੇ, ਧੱਕਾ ਕਰਕੇ, ਪਰ 27 'ਚ ਤੁਸੀਂ ਇਹ ਨਹੀਂ ਕਰ ਪਾਓਗੇ, ਇਹ ਯਾਦ ਰੱਖਣਾ। ਔਰ ਇਹ ਜਿਹੜੀਆਂ ਗੰਢਾਂ ਮਾਨ ਸਾਹਿਬ ਤੁਸੀਂ ਹੱਥ ਦੇ ਨਾਲ ਬੰਨ੍ਹ ਰਹੇ ਹੋ, ਇਹ ਗੰਢਾਂ ਤੁਹਾਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪੈਣੀਆਂ, ਇਹ ਯਾਦ ਰੱਖਣਾ। ਤੋ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਵੱਲੋਂ ਸਖਤ ਨਿੰਦਾ ਕਰਨਾ ਇਹ ਧੱਕੇ ਦੀ ਪੋਲਿਟਿਕਸ ਦੀ। ਔਰ ਨਾਲ ਮਾਨ ਸਾਹਿਬ, ਅਸੀਂ ਤੇ ਉਹ ਪਾਰਟੀ ਦੇ ਕਾਰਜਕਰਤਾ ਸੀ ਤੇ ਰਹੀ ਆਪੋਜੀਸ਼ਨ ਵਿੱਚ ਹਾਂ। ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਡਾਂਗਾਂ ਖਾਧੀਆਂ ਕਾਂਗਰਸ ਦੇ ਰਾਜਾਂ ਵਿੱਚ, ਤੇ ਨਾ ਤੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਿਆ, ਨਾ ਹੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਝੁਕਿਆ, ਨਾ ਹੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਕਿਆ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਿਰਭੀਕ ਹੋ ਕੇ ਦੇਸ਼ ਸੇਵਾ ਨੂੰ ਪ੍ਰਮੁੱਖਤਾ ਰੱਖਦੇ ਹੋਏ, ਕਿਉਂਕਿ ਇਹ ਤਾਂ ਮੰਨ ਕੇ ਚੱਲੋ ਦੂਜੀਆਂ ਪਾਰਟੀਆਂ ਨੇ, ਤੁਹਾਡੀ ਪਾਰਟੀ ਵੀ ਹੋ ਗਈ ਮਾਨ ਸਾਹਿਬ, ਬਾਕੀ ਵੀ, ਤੁਹਾਡੇ ਲਈ ਤੇ ਪਾਵਰ ਸੱਤਾ ਇੱਕ ਸਾਧਨ ਹੈ ਆਪਣੀ ਪਾਰਟੀ ਨੂੰ ਧਨ ਜੁਟਾਉਣ ਦਾ, ਭ੍ਰਸ਼ਟਾਚਾਰ ਕਰਨ ਦਾ, ਆਪਣੇ ਪਰਿਵਾਰਾਂ ਦਾ ਉਤਥਾਨ ਕਰਨ ਦਾ, ਤੁਹਾਡੇ ਲਈ ਤੇ ਇਹ ਸਾਧਨ ਹੁੰਦਾ ਹੈ। ਪਰ ਭਾਰਤੀ ਜਨਤਾ ਪਾਰਟੀ ਲਈ ਇਹ ਸੇਵਾ ਦਾ ਸਾਧਨ। ਅਸੀਂ ਸੱਤਾ ਨੂੰ ਸੇਵਾ ਦਾ ਮਾਧਿਅਮ ਸਮਝਦੇ ਹਾਂ ਤੇ ਉਸ ਕਰਕੇ ਡਰਦੇ ਨਹੀਂ। ਅਸੀਂ ਤੇ ਜ਼ਮੀਨ ਤੇ ਉਤਰ ਕੇ ਲੜ ਰਹੇ ਹਾਂ ਜੀ। ਭਾਵੇਂ ਮਾਨ ਸਾਹਿਬ ਤੁਸੀਂ ਕਾਂਗਰਸ ਪਾਰਟੀ ਤੇ ਸੈੱਟ ਕਰ ਲਈ ਹੈ, ਜਿਹੜੀ ਆਪੋਜੀਸ਼ਨ ਦੀ ਪਾਰਟੀ ਹੈ, ਉਹ ਤੁਹਾਡੇ ਕੇਜਰੀਵਾਲ ਜੀ ਨੇ ਰਾਹੁਲ ਗਾਂਧੀ ਨੂੰ ਕੁੱਜੇ 'ਚ ਪਾ ਲਿਆ, ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਇੰਡੀ ਗਠਬੰਧਨ ਨੇ। ਤੇ ਮੈਂ ਪਹਿਲੇ ਵੀ ਕਿਹਾ ਕਿ ਬਾਜਵਾ ਸਾਹਿਬ ਵਿਚਾਰੇ, ਉਹਨਾਂ ਨੂੰ ਵੀ ਮਜਬੂਰੀ 'ਚ, ਸੀਨੀਅਰ ਨੇਤਾ ਨੇ ਬਾਜਵਾ ਸਾਹਿਬ ਸਾਡੇ ਰਾਜਨੀਤੀ ਦੇ, ਪਰ ਮਜਬੂਰ ਨੇ, ਆਪਣੀ ਨੈਸ਼ਨਲ ਲੀਡਰਸ਼ਿਪ ਦੇ ਹੁਕਮਾਂ ਦੇ ਗੁਲਾਮ ਨੇ। ਇਸ ਕਰਕੇ ਉਹਨਾਂ ਨੂੰ ਵੀ ਜਿੱਦਾਂ ਲਾਫਟਰ ਚੈਲੰਜ ਦੀ ਸਟੇਜ ਲੱਗੀ ਹੁੰਦੀ ਹੈ ਵਿਧਾਨ ਸਭਾ, ਉੱਥੇ ਤੁਸੀਂ ਵੀ ਪਰਫਾਰਮ ਕਰਦੇ ਹੋ, ਤੁਸੀਂ ਤੇ ਆਰਟਿਸਟ ਹੋ ਮਾਨ ਸਾਹਿਬ, ਤੇ ਬਾਜਵਾ ਸਾਹਿਬ ਵੀ ਪਰਫਾਰਮ ਕਰਦੇ ਨੇ, ਉਹ ਵੀ ਆਰਟਿਸਟ ਬਣ ਗਏ ਨੇ, ਉਹ ਵੀ ਉਹ ਰੰਗਮੰਚ ਦੇ ਕਲਾਕਾਰ ਬਣ ਗਏ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ। ਤੇ ਦਿੱਲੀ 'ਚ ਤੇ ਤੁਸੀਂ ਜੱਫੀਆਂ ਪਾਉਂਦੇ ਹੋ ਆਮ ਆਦਮੀ ਪਾਰਟੀ ਤੇ ਕਾਂਗਰਸ, ਤੇ ਪੰਜਾਬ ਵਿੱਚ ਇਹ ਡਰਾਮਾ ਚੱਲਦਾ, ਜਨਤਾ ਜਾਣਦੀ ਹੈ ਕਿ ਤੁਹਾਡਾ ਅਸਲੀ ਮੁੱਦਾ ਆਪੋਜੀਸ਼ਨ ਤੇ ਖਤਮ ਕਰਤੀ ਤੁਸੀਂ। ਜਦੋਂ ਕਾਂਗਰਸ ਪਾਰਟੀ ਨੂੰ ਤੁਸੀਂ ਕੁੱਜੇ 'ਚ ਪਾ ਲਿਆ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੁਹਾਡੇ ਮੁਤਾਬਕ ਚੱਲ ਪਈ, ਤੁਸੀਂ ਮੈਨੇਜ ਕਰ ਲਿਆ, ਪਰ ਇਹ ਮੰਨ ਕੇ ਚੱਲੋ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਮੈਨੇਜ ਨਹੀਂ ਕਰ ਪਾਏ। ਭਾਰਤੀ ਜਨਤਾ ਪਾਰਟੀ, ਪਹਿਲੇ ਦਿਨ ਸਾਨੂੰ ਆਪੋਜੀਸ਼ਨ ਦਾ ਮੈਂਡੇਟ ਮਿਲਿਆ ਸੀ ਪੰਜਾਬ ਦੇ ਵਿੱਚ, ਚੌਂਕੀਦਾਰ ਦਾ ਸਾਨੂੰ ਵੋਟ ਮਿਲੇ ਸੀ ਪੰਜਾਬ ਵਿੱਚ, ਤੇ ਅਸੀਂ ਚੌਂਕੀਦਾਰੀ ਕਰ ਰਹੇ ਹਾਂ ਤੁਹਾਡੇ ਖਿਲਾਫ। ਜਿਹੜੀਆਂ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੇ, ਉੱਥੇ ਪਹਿਰਾ ਦੇ ਰਹੇ ਹਾਂ, ਲੋਕਾਂ ਦੇ ਪਲੇਟਫਾਰਮ ਤੇ ਲੋਕਾਂ ਦੀ ਆਵਾਜ਼ ਉਠਾ ਰਹੇ ਹਾਂ, ਲੋਕਾਂ ਨਾਲ ਲੜਾਈ ਲੜ ਰਹੇ ਹਾਂ ਸੜਕਾਂ ਤੇ ਉਤਰ ਕੇ ਡੈਮੋਕ੍ਰੈਟਿਕ ਵੇ ਦੇ ਨਾਲ। ਲੋਕਤੰਤਰ, ਤੁਸੀਂ ਤੇ ਲੋਕਤੰਤਰ ਹੀ ਮਾਨ ਸਾਹਿਬ ਵਿਸ਼ਵਾਸ ਹੀ ਨਹੀਂ ਰੱਖਦੇ, ਪਰ ਅਸੀਂ ਰੱਖਦੇ ਹਾਂ। ਅਸੀਂ ਆਪੋਜੀਸ਼ਨ ਬਣ ਕੇ ਲੜਾਈ ਲੜ ਰਹੇ ਹਾਂ ਤੁਹਾਡੇ ਨਾਲ। ਔਰ ਇਹੀ ਕਾਰਨ ਹੈ ਮਾਨ ਸਾਹਿਬ ਕਿ ਤੁਹਾਡਾ ਵੋਟ ਸ਼ੇਅਰ ਵੀ ਘਟ ਗਿਆ, ਕਿਉਂਕਿ ਨਾਨ ਪਰਫਾਰਮਰ ਹੋ, ਨਾ ਵਾਅਦੇ ਪੂਰੇ ਕੀਤੇ। ਤੇ ਦੂਜੇ ਪਾਸੇ ਕਾਂਗਰਸ ਜਿਹੜੀ ਹੈ, ਉਹ ਪਹਿਲੇ ਹੀ ਭ੍ਰਸ਼ਟਾਚਾਰ ਕਰਕੇ ਹਟਾਈ ਗਈ ਸੀ, ਉੱਤੋਂ ਜਿਹੜਾ ਉਹਨਾਂ ਨੇ ਤੁਹਾਡੇ ਨਾਲ ਨੂਰਾ ਕੁਸ਼ਤੀ ਸ਼ੁਰੂ ਕਰਤੀ, ਜਿਹੜਾ ਉਹਨਾਂ ਨੇ ਤੁਹਾਡੇ ਨਾਲ ਫਰੈਂਡਸ਼ਿਪ ਮੈਚ ਖੇਡਣਾ ਸ਼ੁਰੂ ਕਰਤਾ, ਜਿਹੜਾ ਤੁਹਾਨੂੰ ਫਿਕਸਡ ਮੈਚ ਤੁਹਾਡਾ ਤੇ ਕਾਂਗਰਸ ਦਾ ਚੱਲ ਰਿਹਾ, ਇਹ ਜਨਤਾ ਹੈ, ਇਹ ਸਭ ਜਾਣਦੀ ਹੈ। ਇਹੀ ਕਾਰਨ ਹੈ ਕਿ ਮਾਨ ਸਾਹਿਬ, ਤੁਹਾਡੀ ਆਮ ਆਦਮੀ ਪਾਰਟੀ ਦਾ ਲੋਕ ਸਭਾ ਚੁਣਾਵ ਤੋਂ ਵੋਟ ਸ਼ੇਅਰ ਘਟ ਗਿਆ, 26% ਤੇ ਰਹਿ ਗਿਆ 2 ਸਾਲ ਜੀ, 92 ਤੋਂ 94। ਕਾਂਗਰਸ ਪਾਰਟੀ ਦਾ ਵੀ ਵੋਟ ਸ਼ੇਅਰ ਘਟ ਗਿਆ, ਸ਼੍ਰੋਮਣੀ ਅਕਾਲੀ ਦਲ ਦਾ ਵੀ ਵੋਟ ਸ਼ੇਅਰ 13% ਰਹਿ ਗਿਆ। ਤੇ ਵਧਿਆ ਕਿਹਦਾ? ਜਿਹੜੀ ਲੋਕਾਂ ਦੀ ਡਿਊਟੀ ਨਿਭਾ ਰਹੀ ਸੀ, ਜਨਤਾ ਦੀ ਸੇਵਾ ਕਰ ਰਹੀ ਸੀ ਭਾਰਤੀ ਜਨਤਾ ਪਾਰਟੀ, 8% ਤੋਂ 19% ਦੇ ਆ। 2022 ਭਾਰਤੀ ਜਨਤਾ ਪਾਰਟੀ ਨੂੰ ਦੋ ਵਿਧਾਨ ਸਭਾ ਦੀ ਸੀਟਾਂ ਮਿਲੀਆਂ ਸੀ। ਮਾਨ ਸਾਹਿਬ, 2 ਸਾਲ ਬਾਅਦ ਦੇਖ ਲਓ ਡਾਟਾ, 2024 ਚ 25 ਵਿਧਾਨ ਸਭਾ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿੱਤੀ ਹੈ ਪੰਜਾਬ ਦੇ ਵਿੱਚ ਲੋਕ ਸਭਾ 'ਚ, ਔਰ 9 ਵਿਧਾਨ ਸਭਾ ਸੀਟਾਂ ਤੇ ਬੜੇ ਥੋੜੇ ਮਾਰਜਨ ਨਾਲ ਵੀ ਪਿੱਛੇ, ਜਿੱਤੇ ਬਰਾਬਰ ਹੀ ਆ। ਤੇ ਕਿੱਥੇ ਦੋ ਸੀਟਾਂ, ਤੇ 2 ਸਾਲ ਹੀ ਤੁਹਾਡੀਆਂ ਪਾਰਟੀਆਂ ਦਾ ਤਿਰਸਕਾਰ ਕਰਕੇ, ਬਾਹਿਸ਼ਕਾਰ ਕਰਕੇ ਪੰਜਾਬ ਦੀ ਜਨਤਾ ਦਾ ਮੋਹ ਭਾਰਤੀ ਜਨਤਾ ਪਾਰਟੀ ਨਾਲ ਹੋਇਆ। ਤੇ ਇਹ ਜੋ ਤੁਸੀਂ ਕਰਦੇ ਪਏ ਹੋ ਧੱਕੇ ਦੀ ਰਾਜਨੀਤੀ, ਤੇ ਮੈਂ ਸਮਝਣਾ ਕਿ ਇਹ ਰਾਜਨੀਤੀ ਜਿਹੜੀ ਹੈ ਨਾ, ਉਹ ਕਹਿੰਦੇ ਨੇ ਕਿ ਇਹ ਰਾਜਨੀਤੀ ਤੁਹਾਡੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਕਫਨ ਦਾ ਆਖਰੀ ਕਿੱਲ ਸਿੱਧ ਹੋਏਗੀ। ਲੋਕ ਭਾਰਤੀ ਜਨਤਾ ਪਾਰਟੀ ਨਾਲ ਜਨ ਅੰਦੋਲਨ ਵਿੱਚ ਆ ਜਾਣਗੇ, ਲੋਕ ਸੜਕਾਂ ਤੇ ਉਤਰਾਂਗੇ ਐਮਰਜੈਂਸੀ ਨੂੰ। ਜਨ ਅੰਦੋਲਨ, ਜਨਤਾ ਜਦੋਂ ਮਾਨ ਸਾਹਿਬ ਜਨ ਅੰਦੋਲਨ ਕਰਦੀ ਹੈ ਨਾ, ਤੇ ਵੱਡੇ ਵੱਡੇ ਕਿਲੇ ਢਹਿ ਜਾਂਦੇ ਨੇ। ਤੁਹਾਡੀ ਸਰਕਾਰ ਕੀ ਹੈ? ਤੇ ਮੈਂ ਤੇ ਇਹੀ ਕਹਾਂਗਾ ਕਿ ਜਿਹੜੇ ਝੂਠੇ ਵਾਅਦੇ ਕੀਤੇ ਤੁਸੀਂ 2022 ਦਾ ਇਲੈਕਸ਼ਨ ਜਿੱਤਣ ਲਈ, ਨਾ ਜਨਤਾ ਦਾ ਧਿਆਨ ਭਟਕਾਓ। ਜਨਤਾ ਜਾਗ ਰਹੀ ਹੈ। ਤੁਹਾਡਾ ਧਿਆਨ ਉੱਧਰ ਕਿਉਂ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਰੋ? 1000 ਰੁਪਇਆ ਤੁਸੀਂ ਭੈਣਾਂ ਤੇ ਮਹਿਲਾਵਾਂ ਦਾ 3.5 ਸਾਲ ਤੋਂ ਪੂਰਾ ਨਹੀਂ ਕੀਤਾ, ਤੇ ਇੱਕ ਸਾਲ ਹਰ ਮਹੀਨੇ ਜਿਹੜਾ 1000 ਰੁਪਇਆ ਤੁਸੀਂ ਦੇਣਾ ਸੀ ਭੈਣਾਂ ਮਾਤਾਵਾਂ ਨੂੰ, ਤੇ ਜਰਬ ਕਰ ਲਈਏ ਤੇ ਸੈਂਕੜੋ ਕਰੋੜ ਰੁਪਏ ਭੈਣਾਂ ਮਾਤਾਵਾਂ ਦੇ ਪੰਜਾਬ ਦੇ ਤੁਸੀਂ ਕਰਜ਼ਾਈ ਹੋ। ਤੇ ਜੇ ਪਹਿਲੇ ਦਿਨ ਤੋਂ ਉਹ ਜਰਬ ਲਾ ਲਈਏ 1000 ਰੁਪਏ ਮਹੀਨਾ ਤੇ 1.5 ਕਰੋੜ ਮਹਿਲਾਵਾਂ ਤੇ ਹੈ ਹੀ 50% ਵੋਟ ਸ਼ੇਅਰ ਹੈ, ਡੇਢ ਤੋਂ ਜ਼ਿਆਦਾ ਹੀ ਹੋਣਗੀਆਂ। ਤੇ ਇਹ ਸਮਝ ਲਓ 1.5 ਕਰੋੜ ਜਰਬੇ 1000 ਔਰ ਜਰਬੇ 38 ਮਹੀਨੇ, ਇਹ ਕਿੱਡਾ ਅਮਾਉਂਟ ਹੋ ਗਿਆ। ਤੁਸੀਂ ਕਰਜ਼ਾਈ ਹੋ ਭੈਣਾਂ ਮਾਤਾਵਾਂ ਦੇ ਮਾਨ ਸਾਹਿਬ, ਤੁਸੀਂ ਕਰਜ਼ਾਈ ਹੋ ਵਪਾਰੀਆਂ ਦੇ, ਜਿਨ੍ਹਾਂ ਦਾ ਲੱਕ ਤੋੜਤਾ ਹੈ ਤੁਸੀਂ ਵਪਾਰ ਵਿਰੋਧੀ, ਉਦਯੋਗ ਵਿਰੋਧੀ ਪਾਲਿਸੀਆਂ ਦਾ। ਤੁਸੀਂ ਕਰਜ਼ਾਈ ਹੋ ਮਾਨ ਸਾਹਿਬ ਕਿਸਾਨਾਂ ਦੇ, ਜਿਨ੍ਹਾਂ ਦਾ 1 ਲੱਖ ਕਰੋੜ ਦਾ ਕਰਜ਼ਾ ਤੁਸੀਂ ਕਿਹਾ ਸੀ ਮਾਫ ਕਰੋਗੇ, ਤੁਸੀਂ ਮਾਫ ਨਹੀਂ ਕੀਤਾ। ਔਰ ਅੱਜ ਤੁਸੀਂ ਕਿਸਾਨਾਂ ਦੀ 65,000 ਏਕੜ ਜ਼ਮੀਨ ਮਾਨ ਸਾਹਿਬ ਕਬਜ਼ਾ ਕਰਨ ਦੀ ਸਕੀਮ ਲਾਏ ਹੋ, ਲੈਂਡ ਪੂਲਿੰਗ ਐਕਟ। ਉਹ ਲੈਂਡ ਪੂਲਿੰਗ ਐਕਟ ਨਹੀਂ ਹੈ ਮਾਨ ਸਾਹਿਬ, ਉਹ ਲੈਂਡ ਗ੍ਰੈਬਿੰਗ ਐਕਟ ਹੈ। ਇਹਦਾ ਨੋਮਨਕਲੇਚਰ ਬਦਲੋ ਮਾਨ ਸਾਹਿਬ, ਜੋ ਸੱਚਾਈ ਹੈ ਦੱਸੋ ਕਿ ਅਸੀਂ ਲੈਂਡ ਗ੍ਰੈਬਿੰਗ ਐਕਟ ਕਰਕੇ ਆਏ ਹਾਂ ਕਿਸਾਨਾਂ ਦੇ ਲਈ, ਔਰ ਤੁਸੀਂ ਕਰ ਨਹੀਂ ਪਾਓਗੇ। ਕਿਸਾਨ ਜਾਗ ਉੱਠਿਆ। ਕਿਸਾਨ ਜਿਹੜਾ ਹੈ ਉਹ ਜੇ ਵਾਹੀ ਕਰਦਾ ਹੈ, ਜੇ ਉਹ ਅੰਨਦਾਤਾ ਹੈ, ਤੇ ਉਹ ਆਪਣੀ ਵੀ ਸੁਰੱਖਿਆ ਕਰਨੀ ਜਾਣਦਾ ਹੈ ਤੇ ਦੇਸ਼ ਦੀ ਸੁਰੱਖਿਆ ਕਰਨੀ ਵੀ ਜਾਣਦਾ ਹੈ। ਭਾਵੇਂ ਦੇਸ਼ ਤੇ ਹਮਲਾ ਹੋਇਆ ਤੇ ਕਿਸਾਨ ਜਿਹੜੇ ਨੇ ਉਹ ਸਭ ਤੋਂ ਅੱਗੇ ਲੱਗ ਕੇ ਲੜਾਈ ਲੜੇ ਦੇਸ਼ ਦੀ। ਔਰ ਜੇ ਉਹਨਾਂ ਦੀ ਰੋਜੀ ਰੋਟੀ ਤੇ, ਉਹਨਾਂ ਦੀ ਜ਼ਮੀਨ ਤੇ ਤੁਸੀਂ ਹਮਲਾ ਕੀਤਾ ਹੈ, ਤੇ ਮੰਨ ਕੇ ਚੱਲੋ ਮਾਨ ਸਾਹਿਬ, ਉਹੀ ਕਿਸਾਨ ਪਹਿਲੇ ਅੱਗੇ ਲੱਗ ਕੇ ਤੁਹਾਨੂੰ ਮੂੰਹ ਤੋੜਵਾ ਜਵਾਬ ਦੇਣਗੇ। ਉਸੇ ਤਰ੍ਹਾਂ ਤੁਸੀਂ ਯੂਥ ਨਾਲ ਧੋਖਾ ਕੀਤਾ, ਉਹਨਾਂ ਨਾਲ ਵੀ ਜਿਹੜਾ ਨਾ ਕੋਈ ਸਕੂਲ ਖੋਲਿਆ, ਨਾ ਕੋਈ ਕਾਲਜ ਖੋਲਿਆ, ਸਿੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ, ਸਗੋਂ ਜਿਹੜੇ ਖੁੱਲੇ ਸੀ ਉਹ ਬੰਦ ਕਰ ਦਿੱਤੇ। ਤੁਸੀਂ ਮਾਨ ਸਾਹਿਬ ਪੰਜਾਬ ਦੇ 3.5 ਕਰੋੜ ਨਿਵਾਸੀਆਂ ਦੀ ਸਿਹਤ ਨਾਲ ਵੀ ਖਿਲਵਾੜ ਕੀਤਾ। ਮੋਦੀ ਸਾਹਿਬ ਨੇ ਜਿਹੜੀ 5 ਲੱਖ ਰੁਪਏ ਸਾਲਾਨਾ ਸਿਹਤ ਬੀਮਾ, ਸਭ ਤੋਂ ਵੱਡੀ ਦੁਨੀਆ ਦੀ ਯੋਜਨਾ ਆਯੁਸ਼ਮਾਨ, ਉਹਦਾ ਪੈਸਾ ਮੋਦੀ ਜੀ ਨੇ ਤੁਹਾਡੇ ਹਵਾਲੇ ਕਰਤਾ। 5 ਲੱਖ ਤੱਕ ਹਰ ਪੰਜਾਬ ਵਾਸੀ ਨੂੰ ਜਿੱਥੇ ਇਲਾਜ ਮੁਫਤ ਮਿਲਣਾ ਸੀ, ਜਿੱਥੇ ਡਾਕਟਰ ਮੁਫਤ ਮਿਲਣਾ ਸੀ, ਜਿੱਥੇ ਹਸਪਤਾਲ ਮੁਫਤ ਮਿਲਣਾ ਸੀ, ਔਰ ਹੁਣ ਤੇ ਉਹਨਾਂ ਨੇ ਹੋਰ ਵਧਾ ਦਿੱਤਾ, 70 ਸਾਲ ਦੀ ਉਮਰ ਤੋਂ ਜਿੰਨੇ ਨੇ ਜਿੰਨੀ ਜਨਤਾ ਹੈ, ਭਾਵੇਂ ਕਿੰਨੀ ਆਮਦਨ ਹੋਏ, ਸਾਰੇ 5 ਲੱਖ ਤੱਕ ਦੀ ਹੈਲਥ ਇੰਸ਼ੋਰੈਂਸ ਮੋਦੀ ਸਾਹਿਬ ਨੇ ਦਿੱਤੀ ਹੈ। ਪਰ ਤੁਸੀਂ ਗਿਰੋਹ ਬਣ ਕੇ ਬੈਠ ਗਏ। ਤੁਸੀਂ ਆਪਣਾ ਸ਼ੇਅਰ ਮੈਚਿੰਗ ਗ੍ਰਾਂਟ ਜਿਹਨੂੰ ਕਹਿੰਦੇ ਆ, ਜਿਹੜਾ ਤੁਹਾਡਾ ਹਿੱਸਾ ਸੀ, ਉਹ ਪਾਇਆ ਨਹੀਂ ਔਰ ਸੈਂਕੜੋ ਹਜ਼ਾਰੋਂ ਕਰੋੜਾਂ ਰੁਪਏ ਹਸਪਤਾਲਾਂ ਵਾਲਿਆਂ ਦੇ ਵਿਚਾਰਿਆਂ ਦੇ, ਉਹਨਾਂ ਤੇ ਤੁਸੀਂ ਅਤਿਆਚਾਰ ਕੀਤਾ, ਉਹਨਾਂ ਦੇ ਬਕਾਇਆ ਨੇ ਤੁਹਾਡੇ ਵੱਲ ਔਰ ਇਲਾਜ ਬੰਦ ਹੋ ਗਿਆ। ਅੱਜ ਤੁਸੀਂ ਜ਼ਿੰਮੇਵਾਰੀ ਲਓ ਕਿ ਜਿੰਨੀਆਂ ਮੌਤਾਂ ਹੋ ਰਹੀਆਂ, ਇਹ ਇਲਾਜ ਤੋਂ ਬਿਨਾਂ ਤੁਹਾਡੇ ਨਿਸ਼ਕ੍ਰਿਅਤਾ ਕਰਕੇ। ਮੋਦੀ ਸਾਹਿਬ ਦਾ ਪੈਸਾ ਪੰਜਾਬ ਦੇ ਦਰਵਾਜ਼ੇ ਤੇ ਪਿਆ ਹੋਇਆ ਹੈ, ਤੁਸੀਂ ਲੋਕਾਂ ਤੱਕ ਨਹੀਂ ਪਹੁੰਚਾ ਰਹੇ। ਔਰ ਉਸੇ ਤਰ੍ਹਾਂ ਵਿਕਾਸ ਦੀਆਂ ਸਕੀਮਾਂ ਜੋ ਮੋਦੀ ਜੀ ਨੇ ਭੇਜੀਆਂ, ਤੁਸੀਂ ਦਰਵਾਜ਼ੇ ਬੰਦ ਕਰਤੇ ਨੇ ਪੰਜਾਬ ਦੇ ਰਾਜਨੀਤੀ ਕਰਨ ਦੇ, ਕਿ ਤੁਹਾਡੀ ਰਾਜਨੀਤੀ ਤੇ ਕੀਤਾ ਕੁਝ ਨਹੀਂ। ਤੁਹਾਡਾ ਤੇ ਨਾਰਾ ਹੀ ਇੱਕੋ ਹੈ, ਨਾ ਕਰੇਂਗੇ ਨਾ ਕਰਨੇ ਦੇਂਗੇ। ਨਾ ਤੇ ਕੁਝ ਕਰਾਂਗੇ, ਨਾ ਹੀ ਮੋਦੀ ਸਾਹਿਬ ਨੂੰ ਕੁਝ ਕਰਨ ਦਿਆਂਗੇ। ਤੇ ਤੜਫ ਕੌਣ ਰਿਹਾ ਹੈ? ਤੜਫ ਰਿਹਾ ਹੈ ਪੰਜਾਬ ਦਾ ਗਰੀਬ, ਤੜਫ ਰਿਹਾ ਹੈ ਪੰਜਾਬ ਦਾ ਪਿਛੜਿਆ, ਤੜਫ ਰਹੇ ਨੇ ਪੰਜਾਬ ਦੇ ਵਪਾਰੀ, ਉਦਯੋਗਪਤੀ, ਕਿਸਾਨ, ਮਹਿਲਾਵਾਂ, ਕਰਮਚਾਰੀ, ਜਿਨ੍ਹਾਂ ਦੀ ਤਨਖਾਹਾਂ ਨਹੀਂ ਦੇ ਪਾ ਰਹੇ। ਤੇ ਉਸ ਕਰਕੇ ਧਿਆਨ ਆਪਣੀ ਡਿਊਟੀ ਵੱਲ ਲਾਓ। ਜੋ ਡਿਊਟੀ ਤੁਸੀਂ ਕਰ ਨਹੀਂ ਪਾਏ, ਹੁਣ ਵੀ ਸਮਾਂ ਹੈ, ਕੁਛ ਨਿਬੇੜ ਲਓ। 4 ਲੱਖ ਕਰੋੜ ਨਾਲ ਤੁਸੀਂ ਕਰਜ਼ਾਈ ਬਣਾਤਾ ਸਾਰੇ ਪੰਜਾਬ ਨੂੰ। ਔਰ ਪੰਜਾਬ ਵਾਸੀਆਂ ਨੂੰ ਇਹ ਮੈਂ ਤੁਹਾਨੂੰ ਦੱਸ ਰਿਹਾ, ਪੰਜਾਬ ਦੇ ਨਿਵਾਸੀਓ, ਇਹ ਜਿਹੜਾ 4 ਲੱਖ ਕਰੋੜ ਹੈ, ਤੁਸੀਂ ਸਾਰੇ, ਹਰ ਪੰਜਾਬ ਦਾ ਨਿਵਾਸੀ, ਵੱਡਾ ਛੋਟਾ, ਮਹਿਲਾ, ਬੱਚਾ ਬੱਚੀ, 1.25 ਲੱਖ ਰੁਪਏ ਦੇ ਕਰਜ਼ਾਈ ਹੋ ਗਏ ਨੇ। ਇਹ 4 ਲੱਖ ਕਰੋੜ ਜਿਹੜਾ ਮਾਨ ਸਾਹਿਬ ਤੁਸੀਂ ਕਰਜ਼ਾ ਲੈ ਕੇ ਭ੍ਰਿਸ਼ਟਾਚਾਰ ਕੀਤਾ, ਇਹ ਸਾਰੇ ਪੰਜਾਬ ਨਿਵਾਸੀ 1.25 ਲੱਖ ਰੁਪਏ ਦਾ ਕਰਜ਼ਾ ਇਹਨਾਂ ਦੇ ਸਿਰਾਂ ਤੇ ਛੱਡ ਕੇ ਜਾ ਰਹੇ ਹੋ। ਤੁਸੀਂ ਤੇ ਚਲੇ ਜਾਣਾ ਵਨਵਾਸ ਤੇ, ਆਜੀਵਨ ਵਨਵਾਸ ਮਿਲਣ ਵਾਲਾ। ਆਮ ਆਦਮੀ ਪਾਰਟੀ ਨੇ ਤੇ ਜੋ ਹੈ ਦੁਸ਼ਕਰਮ ਕੀਤੇ ਨੇ, ਕੁਕਰਮ ਕੀਤੇ ਨੇ, ਤੁਹਾਨੂੰ ਤੇ ਆਜੀਵਨ ਜਿਹੜਾ ਵਿਸ਼ਰਾਮ ਵੀ ਮਿਲਣ ਵਾਲਾ, ਆਜੀਵਨ ਜਿਹੜਾ ਤੁਹਾਨੂੰ ਹੈ, ਉਹ ਲੋਕੀ ਜਿਹੜੇ ਨੇ ਉਹ ਤਿਆਰ ਬੈਠੇ ਨੇ ਕਿ ਤੁਹਾਨੂੰ ਵਨਵਾਸ ਭੇਜਿਆ ਜਾਏ। ਪਰ ਇਹ 1.25 ਲੱਖ ਦਾ ਕਰਜ਼ਾਈ ਜਿਹੜਾ ਤੁਸੀਂ ਹਰ ਪੰਜਾਬ ਵਾਸੀ ਨੂੰ ਬਣਾਤਾ ਹੈ, ਇਹ ਪੁਸ਼ਤਾਂ ਤੁਹਾਨੂੰ ਜਿਹੜਾ ਹੈ ਸ਼ਰਾਪਿਤ ਕਰਨਗੀਆਂ, ਸ਼ਰਾਪ ਦੇਣਗੇ। ਸੋ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਨਾ ਜੋ ਇਹ ਪੰਜਾਬ ਦੀ ਸਰਕਾਰ ਧੱਕੇ ਤੇ ਆ ਗਈ ਹੈ ਇੰਦਰਾ ਗਾਂਧੀ ਜੀ ਵਾਂਗੂ। ਅੱਜ ਪੰਜਾਬ ਵਿੱਚ ਐਮਰਜੈਂਸੀ ਜੈਸੇ ਹਾਲਾਤ ਪੈਦਾ ਹੋ ਗਏ ਨੇ। ਅੱਜ ਭੂਮੀ ਮਾਫੀਆ ਜਿਹੜਾ ਕਿ ਤੁਸੀਂ ਦੇਖ ਹੀ ਰਿਹਾ, ਜਿਹੜਾ ਮੈਂ ਕਿਹਾ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਸਰਕਾਰ, ਉੱਦਾਂ ਹੀ ਭੂਮੀ ਮਾਫੀਆ ਅੱਜ ਸਰਕਾਰ ਤੇ ਹਾਵੀ ਹੋਇਆ ਹੈ, ਡਰੱਗ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਰੇਤ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਸ਼ਰਾਬ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਗੈਂਗਸਟਰ ਸ਼ਰਾਬ ਤੇ ਹਾਵੀ ਹੋ ਗਏ ਹੋਏ, ਗੁੰਡੇ ਬਦਮਾਸ਼ ਸਰਕਾਰ ਤੇ ਹਾਵੀ ਹੋ ਗਏ ਨੇ, ਘਰ ਘਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੋਲੀਆਂ ਚੱਲ ਰਹੀਆਂ। ਜਿਸ ਤਰ੍ਹਾਂ ਦੱਸਿਆ ਉਹਨੇ ਹਰਵਿੰਦਰ ਜੀ ਨੇ ਕਿ ਉਹ ਵਕੀਲ ਸਾਹਿਬ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਗੋਲੀਆਂ ਮਾਰ ਕੇ ਹੱਤਿਆ ਹੋ ਗਈ, ਕਿੰਨੇ ਨਿਰਦੋਸ਼ਾਂ ਦੀ ਹੱਤਿਆ ਹੋ ਗਈ। ਔਰ ਉੱਦਾਂ ਹੀ ਡਰੱਗ ਦੇ ਨਾਲ ਘਰ ਘਰ ਜਿਹੜੀ ਡਰੱਗ ਪਹੁੰਚ ਗਈ, ਕਿੰਨੇ ਪਰਿਵਾਰਾਂ ਦੀ ਰੋਜ਼ ਫੋਟੋਆਂ ਲੱਗਦੀਆਂ, ਰੋਂਦੇ ਬਿਲਕਦੇ ਜਿਹੜੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਅੱਜ ਇਹ ਮੌਤਾਂ ਹੋ ਰਹੀਆਂ ਡਰੱਗ ਤੋਂ, ਕੌਣ ਜ਼ਿੰਮੇਵਾਰ ਹੈ ਮਾਨ ਸਾਹਿਬ? ਇਹ ਯੁੱਧ ਨਸ਼ੇ ਵਿਰੁੱਧ 3.5 ਸਾਲ ਬਾਅਦ ਸ਼ੁਰੂ ਕੀਤਾ। ਔਰ ਇੱਕ ਜਵਾਬ ਮੈਂ ਪਹਿਲੇ ਹੀ ਮੰਗਿਆ ਸੀ ਕਿ ਅੱਜ ਤੱਕ ਜਿਹੜੀਆਂ ਉਹ ਕੰਪਨੀਆਂ ਸੀ, ਅੱਜ ਤਾਂ ਹਾਈ ਕੋਰਟ ਵੀ ਰਿਟ ਹੋ ਗਈ, ਮੈਨੂੰ ਪਤਾ ਲੱਗਾ ਪੰਜਾਬ ਸਰਕਾਰ ਦੇ ਖਿਲਾਫ, ਕਿ ਜਿਹੜੀਆਂ ਉਹ ਦਵਾਈਆਂ ਬਣਾਉਣ ਵਾਲੀਆਂ ਹਿਮਾਚਲ ਦੀਆਂ ਕੰਪਨੀਆਂ, ਜਿੱਥੇ ਕਾਂਗਰਸ ਦੀ ਸਰਕਾਰ ਹੈ, ਉਹ ਜਿਹੜੀਆਂ ਕੰਪਨੀਆਂ ਹੈ ਡਰੱਗ ਸਪਲਾਈ ਕਰ ਰਹੀ ਹੈ, ਇਹ ਗੋਲੀਆਂ ਸਪਲਾਈ ਕਰ ਰਹੀ ਹੈ, ਉਹ ਤੁਹਾਡੀਆਂ ਲਿਸਟ ਵਿੱਚ ਨੇ, ਉਹ ਫਾਈਲਾਂ ਕਿੱਥੇ ਗਈਆਂ? ਉਹ ਕੰਪਨੀਆਂ ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ? ਉਹ ਕੰਪਨੀਆਂ ਦੇ ਮਾਲਕਾਂ ਨੂੰ ਤੁਸੀਂ ਜੇਲ੍ਹ ਕਿਉਂ ਨਹੀਂ ਭੇਜਿਆ? ਉਹ ਕੰਪਨੀਆਂ ਦੀ ਪ੍ਰੋਡਕਸ਼ਨ ਤੁਸੀਂ ਬੰਦ ਕਿਉਂ ਨਹੀਂ ਕਰਵਾਈ? ਸੋ प्रत्यक्ष को प्रमाण की आवश्यकता नहीं होती। ਗਿਰੇਬਾਨ ਹੀ ਝਾਕੋ, ਅਤਿਆਚਾਰ ਨਾ ਕਰੋ। ਇਹ ਇੱਕ ਇੱਕ ਅਤਿਆਚਾਰ ਦਾ ਤੁਹਾਨੂੰ ਜਨਤਾ ਦੇ ਅੱਗੇ ਜਵਾਬ ਦੇਣਾ ਪੈਣਾ। ਮੈਂ ਤੇ ਮੁੱਖ ਮੰਤਰੀ ਹੋ, ਸਨਮਾਨਯੋਗ ਹੋ, ਦੇਖੋ ਅਸੀਂ ਸਨਮਾਨ ਕਰਨੇ ਹਾਂ, ਅਸੀਂ ਮੁੱਖ ਮੰਤਰੀ ਦੇ ਖਿਲਾਫ ਅਪਸ਼ਬਦ ਨਹੀਂ ਕਹਿੰਦੇ ਭਾਰਤੀ ਜਨਤਾ ਪਾਰਟੀ ਦੇ, ਪਰ ਜਗਾਵਾਂਗੇ ਜ਼ਰੂਰ ਤੁਹਾਨੂੰ ਕਿ ਜਾਗ ਜਾਓ ਮਾਨ ਸਾਹਿਬ, ਅਤਿਆਚਾਰ ਨਾ ਕਰੋ। ਇੱਥੇ ਰਾਵਣ ਨਹੀਂ ਰਹੇ, ਇੱਥੇ ਕੰਸ ਨਹੀਂ ਰਹੇ, ਤੇ ਤੁਸੀਂ ਕਿੱਥੋਂ ਬਚੋਗੇ? ਧੰਨਵਾਦ।